ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ 7ਵਾਂ ਹਿੱਸਾ। ਜਿਸ ਵੇਲੇ ਬਾਂਕਾ ਸਿੰਘ ਨੇ ਆ ਕੇ ਬਾਗ ਵਾਲੀ ਕੋਠੀ ਦੀ ਸਿਫਤ ਸੁਣਾਈ, ਰਾਣੀ ਮਹਿਕਦੇ ਸੁਣ ਕੇ ਕਹਿੰਦੀ ਹੈ ਨਰ ਸੁਲਤਾਨ ਨੂੰ, ਮੇਰਾ ਵੀ ਚਿੱਤ ਕਰਦਾ ਮੈਂ ਵੀ ਇੱਕ ਵਾਰੀ ਉਹ ਕੋਠੀ ਵੇਖ ਕੇ ਆਵਾਂ। ਤੇ ਅੱਗੋਂ ਸੁਲਤਾਨ ਕੀ ਕਹਿੰਦਾ ਹੈ, ਆਓ ਸੁਣੀਏ। ਸੁਣ ਆਖੇ ਸੁਲਤਾਨ ਜੋ ਮੁਫਤ ਮਚਾਵੇਂ ਸ਼ੋਰ, ਕਾਹਨੂੰ ਲੱਗੀ ਪਾਵਣੇ ਨਵੇਂ ਸਿਆਪੇ ਹੋਰ। ਚੁੱਪ ਕਰ ਬੈਠ ਤੂੰ ਆਰਾਮ ਨਾਲ ਨੀ, ਜਾਵਣੇ ਦਾ ਤੇਰਾ ਫਾਲਤੂ ਖਿਆਲ ਨੀ। ਮੇਰੇ ਆਖੇ ਲੱਗ ਜਾਣਾ ਦਰਕਾਰ ਨੀ, ਤੇਰੇ ਘਰ ਕਿਹੜੀ ਬਾਗਾਂ ਦੀ ਬਹਾਰ ਨੀ। ਚੁੱਪ ਕਰ ਬੈਠ ਤੂੰ ਆਰਾਮ ਨਾਲ ਨੀ, ਜਾਵਣੇ ਦਾ ਤੇਰਾ ਫਾਲਤੂ ਖਿਆਲ ਨੀ। ਮੇਰੇ ਆਖੇ ਲੱਗ ਜਾਣਾ ਦਰਕਾਰ ਨੀ, ਤੇਰੇ ਘਰ ਕਿਹੜੀ ਬਾਗਾਂ ਦੀ ਬਹਾਰ ਨੀ। ਹੋਰ ਵੀ ਕਰੀਂ ਤੂੰ ਮੇਰੇ ਵੱਲ ਧਿਆਨ ਕੋ, ਬਾਂਕਾ ਸਿੰਘ ਟਾਕੀ ਲਾਵੇ ਅਸਮਾਨ ਕੋ। ਹੋ ਤੈਨੂੰ ਐਤਬਾਰ ਸਾਨੂੰ ਐਤਬਾਰ ਨੀ, ਤੇਰੇ ਘਰ ਕਿਹੜੀ ਬਾਗਾਂ ਦੀ ਬਹਾਰ ਨੀ। ਛੱਡ ਗੱਲਾਂ ਇਹਦੀਆਂ ਆਰਾਮ ਕਰ ਤੂੰ, ਕੋਠੀ ਦੀ ਸਿਫਤ ਸੁਣ ਕੇ ਨਾ ਮਰ ਤੂੰ। ਕੋਠੀ ਕੋਈ ਅੱਗੋਂ ਅਪਰ ਅਪਾਰ ਨੀ, ਤੇਰੇ ਘਰ ਕਿਹੜੀ ਬਾਗਾਂ ਦੀ ਬਹਾਰ ਨੀ। ਆਣ ਕੇ ਪਵਾ ਲਈਂ ਕੋਠੀਆਂ ਬਥੇਰੀਆਂ, ਕਾਹਦੇ ਪਿੱਛੇ ਲਾਲਾਂ ਡਿੱਗੀਆਂ ਨੇ ਤੇਰੀਆਂ। ਰਿਹਾ ਬਾਂਕਾ ਫਾਲਤੂ ਮਗਜ਼ ਮਾਰ ਨੀ, ਤੇਰੇ ਘਰ ਕਿਹੜੀ ਬਾਗਾਂ ਦੀ ਬਹਾਰ ਨੀ। ਆ ਜੀਏ ਸਮਰਗੜ੍ਹੋਂ ਭਾਂਤ ਭਰ ਕੇ, ਤੈਨੂੰ ਸੱਚੀ ਆਖਦਾ ਹਰੀ ਤੋਂ ਡਰ ਕੇ। ਕਰ ਦੂੰ ਮੁਰਾਦ ਪੂਰੀ ਇੱਕ ਵਾਰ ਨੀ, ਤੇਰੇ ਘਰ ਕਿਹੜੀ ਬਾਗਾਂ ਦੀ ਬਹਾਰ ਨੀ। ਉਹ ਪੱਟ ਹੋਣੀ ਤੇਰੀ ਏ ਸ਼ਕਲ ਮਹਿਕਦੇ, ਪੱਟ ਹੋਣੀ ਤੇਰੀ ਏ ਸ਼ਕਲ ਮਹਿਕਦੇ, ਮਾਰ ਦੇਵੇ ਸਭ ਦੀ ਅਕਲ ਮਹਿਕਦੇ। ਕਰਮਾਂ ਦੇ ਵੱਸ ਤੇਰੇ ਅਖਤਿਆਰ ਨੀ, ਤੇਰੇ ਘਰ ਕਿਹੜੀ ਬਾਗਾਂ ਦੀ ਬਹਾਰ ਨੀ, ਤੇਰੇ ਘਰ ਕਿਹੜੀ ਬਾਗਾਂ ਦੀ ਬਹਾਰ ਨੀ। ਉਹ ਆਪ ਦੁੱਖ ਪਾਵੇਂ ਨਾਲੇ ਸਾਨੂੰ ਪਾਵੇਂ ਨੀ, ਬਾਗ ਦੇ ਕੀ ਵਿੱਚ ਜਾ ਕੇ ਬਣਾਵੇਂ ਨੀ। ਆਖਦਾ ਕਿਸ਼ੋਰ ਤੈਨੂੰ ਲਲਕਾਰ ਨੀ, ਤੇਰੇ ਘਰ ਕਿਹੜੀ ਬਾਗਾਂ ਦੀ ਬਹਾਰ ਨੀ, ਤੇਰੇ ਘਰ ਕਿਹੜੀ ਬਾਗਾਂ ਦੀ ਬਹਾਰ ਨੀ।
ਸੁਣ ਕੇ ਆਖੇ ਮਹਿਕਦੇ, ਸੁਣ ਮੇਰੇ ਭਰਤਾਰ। ਬਾਤ ਮਾਮੂਲੀ ਤੇ ਡਰੋਂ ਹੋ ਕੇ ਤੇ ਬਲਕਾਰ। ਉਹ ਸਾਰਾ ਦੱਸ ਕਰਮਾਂ ਤੇ ਬਾਗ ਰਾਜਿਆ, ਮੇਰੇ ਆਖੇ ਹਠ ਨੂੰ ਤਿਆਗ ਰਾਜਿਆ। ਧੀਰਜ ਹਿਰਦੇ ਮੈਂ ਕੁਛ ਧਰ ਮਾਲਕਾ, ਜਿਉਂਦਾ ਰਹੇ ਜਾਨੀ ਕਾਹਦਾ ਡਰ ਮਾਲਕਾ। ਉਹ ਐਡੀ ਛੇਤੀ ਪੈ ਜੂ ਕਿਹੜੀ ਬਿੱਜ ਆਣ ਕੇ, ਐਡੀ ਛੇਤੀ ਪੈ ਜੂ ਕਿਹੜੀ ਬਿੱਜ ਆਣ ਕੇ। ਦੇਖ ਲਵੋ ਤੁਸੀਂ ਮਨ ਮੇਂ ਪਛਾਣ ਕੇ। ਖੜ੍ਹੀ ਫੌਜ ਪੈਰ ਪੈਰ ਪਰ ਮਾਲਕਾ, ਜਿਉਂਦਾ ਰਹੇ ਜਾਨੀ ਕਾਹਦਾ ਡਰ ਮਾਲਕਾ। ਫਿਰ ਤੁਰ ਆ ਜੂੰਗੀ ਹੁਣੇ ਹੀ ਪਾਸ ਨੂੰ, ਓਥੋਂ ਭਲਾ ਤੇ ਦੇਰੀਆਂ ਲਗਾਵਾਂ ਕਾਸ ਨੂੰ। ਪਾਵਣਾ ਕੀ ਜਾਇ ਕੇ ਘਰ ਮਾਲਕਾ, ਜਿਉਂਦਾ ਰਹੇ ਜਾਨੀ ਕਾਹਦਾ ਡਰ ਮਾਲਕਾ। ਹੋ ਭੇਜ ਦੇ ਤੂੰ ਮੇਰੇ ਨਾਲ ਅਸਵਾਰਾਂ ਨੂੰ, ਲਾ ਕੇ ਜਾਣ ਜੰਗੀ ਸਾਰੇ ਹਥਿਆਰਾਂ ਨੂੰ। ਆਵਾਂ ਸੈਰ ਕੋਠੀ ਦੀ ਮੈਂ ਕਰ ਮਾਲਕਾ, ਜਿਉਂਦਾ ਰਹੇ ਜਾਨੀ ਕਾਹਦਾ ਡਰ ਮਾਲਕਾ। ਫੇਰ ਮੌਕਾ ਮਿਲੂ ਨਾ ਤੁਰਾਂਗੇ ਤੜਕੇ, ਕਾਹਨੂੰ ਬੈਠੇ ਫਾਲਤੂ ਸਿਰੜ ਕਰਕੇ। ਹੋਵਣੀ ਖਰਚ ਨਾ ਕੋਈ ਜ਼ਰ ਮਾਲਕਾ, ਜਿਉਂਦਾ ਰਹੇ ਜਾਨੀ ਕਾਹਦਾ ਡਰ ਮਾਲਕਾ। ਹੋ ਨਹੀਂ ਰਹੂ ਦਿਲਾਂ ਦੀ ਦਿਲਾਂ ਦੇ ਵਿੱਚ ਲੈ, ਕੀਤੀ ਮੇਰੇ ਚਿੱਤ ਨੇ ਬਹੁਤ ਖਿੱਚ ਲੈ। ਜਾਵਣਾ ਪਤਾ ਨਹੀਂ ਕਦੋਂ ਮਰ ਮਾਲਕਾ, ਜਿਉਂਦਾ ਰਹੇ ਜਾਨੀ ਕਾਹਦਾ ਡਰ ਮਾਲਕਾ। ਆਖਰ ਮਨਾ ਲਿਆ ਹੈ ਸੁਲਤਾਨ ਕੋ, ਹੋਈ ਝੱਟ ਮਹਿਕਦੇ ਤਿਆਰ ਜਾਣ ਕੋ। ਉਹ ਮਦਦੀ ਕਿਸ਼ੋਰ ਸਾਡਾ ਹਰ ਮਾਲਕਾ, ਜਿਉਂਦਾ ਰਹੇ ਜਾਨੀ ਕਾਹਦਾ ਡਰ ਮਾਲਕਾ।